ਅੱਛਾ, ਮੈਂ ਤਾਂ ਥੋੜੀ ਦੇਰ ਪਹਿਲਾਂ ਆ ਗਿਆ ਘਰੇ, ਮੈਂ ਤਾਂ ਉਹ ਹੈਲੀਪੈਡ ਲੱਭੀ ਜਾਂਦਾ ਸੀ ਜਿਹਦੀ ਚਰਚਾ ਬੜੀ ਸੀ।
ਤੇ ਜਿਹੜਾ ਸਿੱਧਾ ਉਹਨੂੰ ਹੈਲੀਪੈਡ ਕਹਿ ਲਓ।
ਅੱਛਾ,
ਬਾਬੇ ਦੀ ਕਿਰਪਾ, ਲੋਕ ਹੈਲੀਪੈਡ ਕਹਿਣ, ਲੋਕ ਕੋਠੀ ਵੱਡੀ ਕਹਿ ਦੇਣ, ਪਰ ਗੁਰੂ ਸਾਹਿਬ ਦੀ ਕਿਰਪਾ, ਇਹ ਦਸਾਂ ਨੌਂ ਦੀ ਕਿਰਤ ਦੇ ਵਿੱਚੋਂ ਬਣਿਆ ਹੋਇਆ ਸਮਾਨ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਕਿਉਂਕਿ ਜਿਹੜੀ ਚੀਜ਼ ਬੰਦਾ ਜਨਤਕ ਤੌਰ ਤੇ ਸ਼ਰੇਆਮ ਕਹਿੰਦਾ ਵੀ ਹੈਗੀ ਹੈ, ਤੇ ਮੈਨੂੰ ਲੱਗਦਾ ਕਿ ਉਹਦੇ ਨਾਲ ਦੀ ਕੋਈ ਵਧੀਆ ਚੀਜ਼ ਕੋਈ ਹੋ ਨਹੀਂ ਸਕਦੀ ਹੈ।
ਹਾਂਜੀ, ਹਾਂ ਹੈਗੀ ਹੈ ਜੀ, ਰੀਸ ਹੀ ਕੋਈ ਨਹੀਂ ਜੀ। ਹਾਂਜੀ ਬਿਲਕੁਲ
ਮੈਂ ਸੁਖਬੀਰ ਬਾਦਲ ਹੋਰਾਂ ਦਾ ਇੱਕ ਵਾਰ ਇੰਟਰਵਿਊ ਕਰਨ ਗਿਆ ਉਹਨਾਂ ਦੇ ਉੱਥੇ ਬਾਦਲ ਪਿੰਡ, ਤੇ ਉੱਥੇ ਮੈਂ ਸਾਰੇ ਸਵਾਲ ਪੁੱਛੇ।
ਜੀ। ਜੀ
ਮੈਂ ਕਿਹਾ ਜੀ ਤੁਹਾਡਾ ਕਹਿੰਦੇ ਪੀਟੀਸੀ ਹੈ, ਤੁਹਾਡਾ ਹੋਟਲ ਹੈ, ਤੁਹਾਡਾ ਘਰ ਬੜਾ ਵੱਡਾ, ਤੁਹਾਡੇ ਕੋਲ ਜ਼ਮੀਨ ਬੜੀ ਹੈ।
ਜੀ
ਕਹਿੰਦੇ ਹੈਗੀ ਹੈ, ਸ਼ਰੇਆਮ ਹੈ।
ਜੀ।
ਕਹਿੰਦੇ ਮੈਂ ਕਿਹੜਾ ਕਿਸੇ ਤੋਂ ਲੁਕੋ ਕੇ ਕਹਿਣਾ, ਮੈਂ ਡੈਕਲੇਰੇਸ਼ਨ ਦਿੰਦਾ। ਉਸੇ ਤਰ੍ਹਾਂ ਤੁਸੀਂ ਫਿਰ ਡੈਕਲੇਰੇਸ਼ਨ ਦਿੰਦੇ ਹੋ ਸਾਰੀ?
ਹੰਡਰਡ ਵਨ ਪਰਸੈਂਟ। ਮੈਂ ਕਿੰਨੀਆਂ ਇਲੈਕਸ਼ਨਾਂ, ਚਾਹੇ ਵਿਧਾਨ ਸਭਾ ਚਾਹੇ ਲੋਕ ਸਭਾ, ਤੇ ਇਹ ਸਾਰੀ ਈ ਸੀ ਆਈ ਦੀ ਵੈਬਸਾਈਟ ਦੇ ਉੱਤੇ ਮਿਲੂਗੀ ਤੁਹਾਨੂੰ, ਇਲੈਕਸ਼ਨ ਕਮਿਸ਼ਨ ਆਫ ਇੰਡੀਆ the website ਦੇ ਉੱਤੇ।
ਹੂੰ ਹੂੰ
ਫਿਰ ਮੈਂ ਦੂਸਰਾ ਵੀ ਕਹਿੰਦਾ ਵੀ ਮੈਂ ਆਲਵੇਜ਼ ਅਗੇਂਸਟ ਐਸਟੈਬਲਿਸ਼ਮੈਂਟ ਰਿਹਾ।
ਵੈਸੇ ਹਾਂ
ਤੁਸੀਂ ਵੀ ਚਸ਼ਮਦੀਦ ਗਵਾਹ ਹੋ, ਲੰਬੇ ਸਮੇਂ ਤੋਂ ਤੁਸੀਂ ਪੱਤਰਕਾਰਤਾ ਦੇ ਸੀਨੀਅਰ ਸਾਥੀ ਹੋ।
ਜੀ,
ਤਾਂ ਜਿਹੜਾ ਬੰਦਾ ਅਗੇਂਸਟ ਐਸਟੈਬਲਿਸ਼ਮੈਂਟ ਆ, ਸਰਕਾਰਾਂ ਦੇ ਉਲਟ ਹੈਗਾ, ਤਾਂ ਉਹ ਆਲਵੇਜ਼ ਸਕੈਨਰ ਤੇ ਆ, ਆਲਵੇਜ਼ ਸਕੈਨਰ ਤੇ ਆ ਵੀ ਕਿਤੇ ਉੱਨੀ ਇੱਕੀ ਹੋਈ ਤੇ ਇਹਨੂੰ ਇਹਦੇ ਗਲਾਮੇ ਨੂੰ ਪਾਓ ਰੱਸੀ ਫੜ ਕੇ।
ਹਾਂਜੀ, ਬਿਲਕੁਲ ਠੀਕ ਹੈ। ਹਾਂ,
ਸੋ ਬਾਬੇ ਦੀ ਕਿਰਪਾ, ਗੁਰੂ ਨੇ ਬਖਸ਼ਿਸ਼ ਕੀਤੀ ਆ, ਵੱਡਾ ਕਾਰੋਬਾਰ, ਉਹਦੇ ਵਿੱਚੋਂ ਗੁਰੂ ਦੀਆਂ ਦਾਤਾਂ ਨੇ।
ਬਹੁਤ ਵਧੀਆ, ਬਹੁਤ ਸੋਹਣਾ ਘਰ ਤੁਹਾਡਾ।
Thank you brother.
Bains ਸਾਹਿਬ, ਜਿਹੜਾ ਪਬਲਿਕ ਫਿਗਰ ਹੁੰਦਾ ਨਾ, ਉਹਦੀਆਂ ਚੀਜ਼ਾਂ ਲੁਕੀਆਂ ਕਦੇ ਰਹਿ ਨਹੀਂ ਸਕਦੀਆਂ।
ਜੀ। ਨਹੀਂ ਰਹਿ ਸਕਦਾ
ਪਰ ਮੈਂ ਮਹਿਸੂਸ ਕੀਤਾ ਵੀ ਜਿਹੜੇ ਵੱਡੇ ਵੱਡੇ ਕਾਰੋਬਾਰੀ ਆ, ਜਿਨ੍ਹਾਂ ਦੇ ਘਰਾਂ ਤੋਂ ਪਹਿਲਾਂ ਹੀ ਗਨਮੈਨ ਲੱਗ ਜਾਂਦੇ ਆ, ਕਿਤੇ ਐਂਟਰੀ ਨਹੀਂ ਹੈ, ਬੈਰੀਕੇਡ ਲੱਗਿਆ ਹੋਇਆ, ਘਰ ਉਹਨਾਂ ਦੇ ਤੁਹਾਡੇ ਤੋਂ ਵੱਡੇ ਆ, ਪਰ ਉਹ ਦਿਸਦੇ ਨਹੀਂ।
ਜੀ। ਜੀ ਜੀ
ਸਿਆਸਤਦਾਨ ਦੀ ਜਦੋਂ ਕੋਈ ਚੀਜ਼ ਦਿਸਦੀ ਹੈ ਤਾਂ ਲੋਕ ਉਹਨੂੰ ਐਂ ਹੀ ਕਿਉਂ ਕਨੈਕਟ ਕਰਦੇ ਆ ਕਿ ਇਹ ਇਹ ਤਾਂ ਜੀ ਸਿਆਸਤ ਚੋਂ ਬਣ ਗਿਆ, ਇਹ ਠੱਗੀ ਮਾਰ ਕੇ ਬਣਾ ਲਿਆ ਕਿਸੇ ਨੇ।
ਜੀ।
ਤੁਹਾਡੇ ਕੱਲਿਆਂ ਬਾਰੇ ਨਹੀਂ, ਇੰਟਾਇਰ ਪੋਲਿਟਿਕਸ ਦੇ ਬਾਰੇ ਇਹ ਚਰਚਾ ਹੁੰਦੀ ਹੈ ਕਿ ਲੀਡਰ ਨੇ ਜੇ ਗੱਡੀ ਲੈ ਲਈ ਤਾਂ ਇਹਨੇ ਠੱਗੀ ਮਾਰ ਕੇ ਲੈ ਲਈ, ਇਹਨੇ ਪੋਲਿਟਿਕਸ ਚੋਂ ਪੈਸੇ ਬਣਾ ਲਏ। ਪੋਲਿਟਿਕਸ ਦੇ ਅੰਦਰ ਐਡਾ ਵੱਡਾ ਵੈਕਿਊਮ ਹੈ ਤੁਹਾਨੂੰ ਲੱਗਦਾ ਠੱਗੀ ਵਾਲਾ?
ਸੋ ਯਾਰ ਇੱਕ ਮੱਛੀ ਸਾਰੇ ਤਲਾਅ ਨੂੰ ਗੰਦਾ ਕਰ ਦਿੰਦੀ ਆ। ਰਾਜਨੀਤਿਕ ਫੀਲਡ ਜਿਹੜਾ ਗੰਦਾ ਹੋ ਗਿਆ।
ਹੂੰ
ਵੱਡੇ ਵੱਡੇ ਜਦੋਂ ਸਕੈਮ ਹੁੰਦੇ ਨਾ, ਤੇ ਲੋਕਾਂ ਦੀ ਮਾਨਸਿਕਤਾ ਸਥਾਪਿਤ ਕਰ ਦਿੰਦੇ ਆ, ਉਹ ਫਿਕਸ ਕਰ ਦਿੰਦੇ ਆ ਵੀ ਯਾਰ ਇਹ ਪੋਲੀਟੀਸ਼ੀਅਨ ਦਾ ਠੱਗ ਹੀ ਹੁੰਦੇ ਆ।
ਹੁਣ ਤਾਂ ਮੈਂ ਕਹਿੰਦਾ ਹੁੰਦਾ ਵੀ ਚਿੱਟਾ ਹੀ ਕੁੜਤੇ ਪਜਾਮੇ ਲੋਕ ਚੋਰ ਕਹਿਣ ਲੱਗ ਪਏ।
ਯੈਸ, ਇਹ ਇਹ ਤਰਾਸਦੀ ਆ। ਇਹ ਜਿਹੜਾ ਨਵਾਂ ਪੂਰ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਘੱਟ ਕਿਉਂ ਆ ਰਿਹਾ? ਕਿਉਂਕਿ ਲੋਕ ਇਸ ਖਿੱਤੇ ਨੂੰ ਦਰਕਨਾਰ ਪਰੇ ਕਰਨ ਲੱਗੇ, ਬਦਨਾਮ ਹੋ ਗਿਆ, ਇਹ ਬਦਨਾਮ ਹੋ ਗਿਆ।
ਬਦਨਾਮ ਹੋ ਗਿਆ, ਕੋਈ ਆਉਣਾ ਨਹੀਂ ਚਾਹੁੰਦਾ ਪੋਲਿਟਿਕਸ।
ਤਾਂ ਪਰ ਇਹ ਵੀ ਨਾਲ ਦੂਸਰੀ ਗੱਲ ਹੈ, ਜੇ ਗੰਦਗੀ ਆ, ਗੰਦਗੀ ਦੇ ਵਿੱਚ ਵੜ ਕੇ ਉਹਦੀ ਸਫਾਈ ਨਹੀਂ ਕਰੋਗੇ ਤੇ ਉਹ ਸਾਫ਼ ਹੋਊ ਕਿਵੇਂ ਗੰਦ?
ਹੂੰ
ਇਸ ਗੰਦ ਦੇ ਵਿੱਚ ਉਤਰਨਾ ਵੀ ਪੈਣਾ, ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਇਲਜ਼ਾਮ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ ਇਸ ਗੰਦਗੀ ਨੂੰ ਸਾਫ਼ ਕਰਨ ਵਾਸਤੇ।
ਠੀਕ ਕਹਿ ਰਹੇ ਹੋ ਤੁਸੀਂ, ਪਰ ਪਰ ਮੈਨੂੰ ਬੜੀ ਹੈਰਾਨਗੀ ਹੁਣ ਵੀ ਕਈ ਲੋਕ ਸਾਡੇ ਜਿਹੜਾ ਹੁਣ ਇੰਟਰਵਿਊ ਦੇਖ ਰਹੇ ਹੋਣੇ ਆ, ਉਹਨਾਂ ਨੂੰ ਤੁਹਾਡਾ ਪ੍ਰਸੰਗ ਸ਼ਾਇਦ ਓਨਾ ਪਸੰਦ ਨਾ ਆਵੇ ਜਿੰਨਾ ਉਹ ਇਸ ਗੱਲ ਦਾ ਇਸ਼ੂ ਬਣਾ ਲੈਂਦੇ ਆ, ਤਸਵੀਰਾਂ ਦਾ, ਘਰਾਂ ਦਾ, ਗੱਡੀਆਂ ਦਾ, ਜੈਕਟ ਦਾ ਵੀ ਮੁੱਦਾ ਚੱਕ ਲੈਂਦੇ, ਫਲਾਣੇ ਨੇ ਫਲਾਣੇ ਬ੍ਰਾਂਡ ਦੀ ਜੈਕਟ ਪਾਈ ਸੀ।
ਜੀ।
ਤੁਹਾਨੂੰ ਲੱਗਦਾ ਨੈਰੇਟਿਵ ਤੋਂ ਕਈ ਐਂ ਵੀ ਕਹਿਣਗੇ ਵੀ ਬਾਦਲਾਂ ਤੋਂ ਵੱਡਾ ਘਰ ਆ Bains ਦਾ, ਨੈਰੇਟਿਵ ਨਵਾਂ ਬਿਲਡ ਹੋ ਜਾਂਦਾ ਜਦ ਕਿ ਜਿਸ ਗੱਲ ਤੇ ਰਹਿਣਾ ਚਾਹੀਦਾ ਆਵਾਮ ਵੀ ਉਸ ਗੱਲ ਤੇ ਟਿਕਦੀ ਨਹੀਂ ਹੈ।
ਹਾਂਜੀ ਸੋ ਨਹੀਂ ਟਿਕਦੀ, ਜਿਹੜੇ ਟਰੋਲਰ ਹੁੰਦੇ ਆ ਨਾ, ਮਤਲਬ ਭੇਡ ਚਾਲ ਪਾ ਦਿੰਦੇ ਆ ਉਹ।
ਹੂੰ
ਫਰਜ਼ ਕਰ ਲਓ ਤੁਸੀਂ ਹਜ਼ਾਰ ਬੰਦਾ ਖੜਾ, ਹਜ਼ਾਰ ਦੇ ਵਿੱਚੋਂ ਦਸ ਬੰਦੇ ਅਸਮਾਨ ਵੱਲ ਨੂੰ ਦੇਖਣ ਲੱਗ ਜਾਣ, ਉਹ ਅਟੈਂਸ਼ਨ ਡਾਈਵਰਟ ਕਰ ਦੇਣਗੇ, ਸਾਰੇ ਉਧਰ ਨੂੰ ਦੇਖਣ ਲੱਗ ਜਾਣੇ ਵੀ ਕੀ ਹੋ ਰਿਹਾ। ਸੋ ਇਹ ਟਰੋਲਰ ਹੈਗੇ ਆ, ਜਿਹੜੇ ਕ੍ਰਿਟਿਸਾਈਜ਼ਰ ਆ, ਨੁਕਤਾਚੀਨੀ ਵਾਚਕ ਆ, ਇਹ ਨਹੀਂ ਹਟ ਸਕਦੇ ਆਪਣੀ ਆਦਤ ਤੋਂ। ਸੋ ਤੁਸੀਂ ਇਮਾਨਦਾਰ ਹੋ, ਤੁਸੀਂ ਆਪਣੀ ਕੋਈ ਚੀਜ਼ ਲੁਕਾ ਛੁਪਾ ਕੇ ਨਹੀਂ ਰੱਖਦੇ।
ਹੂੰ ਹੂੰ
ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ, ਫਿਰ ਕਿਸੇ ਦਾ ਡਰ ਨਹੀਂ। ਟਰੋਲਿੰਗ ਜੋ ਮਰਜ਼ੀ ਕਰੀ ਜਾਵੇ, ਬੋਲੀ ਜਾਵੇ, ਕਹ ਬੋਲੀ ਚੱਲ ਸੱਜਣਾ, ਤੇਰਾ ਆਪਣਾ ਕੰਮ, ਸਾਡਾ ਆਪਣਾ ਕੰਮ।